NEWS PB04 ਦੇਖ ਰਹੇ ਦਰਸ਼ਕਾਂ ਦਾ ਸਵਾਗਤ। ਸਾਦਿਕ ਨੇੜੇ ਪਿੰਡ ਦੀਪ ਸਿੰਘ ਵਾਲਾ ਵਿਖੇ MP ਸਰਬਜੀਤ ਸਿੰਘ ਖਾਲਸਾ ਵੱਲੋਂ ਪ੍ਰਧਾਨ ਮੰਤਰੀ ਗ੍ਰਾਮ ਸੜਕ ਯੋਜਨਾ ਦੇ ਤਹਿਤ ਕਈ ਸੜਕਾਂ ਦੇ ਨੀਂਹ ਪੱਥਰ ਰੱਖੇ ਗਏ। ਇਸ ਮੌਕੇ ਗੱਲਬਾਤ ਕਰਦਿਆਂ ਸਰਬਜੀਤ ਸਿੰਘ ਖਾਲਸਾ ਨੇ ਕੀ ਕਿਹਾ, ਤੁਸੀਂ ਵੀ ਦੇਖੋ। ਪਿੰਡ ਦੀਪ ਸਿੰਘ ਵਾਲਾ ਤੋਂ ਪਵਨਦੀਪ ਪੰਮਾ ਦੀ ਰਿਪੋਰਟ।
ਜਿਹੜਾ ਤੁਸੀਂ ਨੀਂਹ ਪੱਥਰ ਰੱਖਿਆ ਜੀ, ਇਹਦੇ ਬਾਰੇ ਤੁਸੀਂ
ਇਹ ਅੱਜ ਅਸੀਂ ਸੱਤ ਸੜਕਾਂ ਦਾ ਨੀਂਹ ਪੱਥਰ ਰੱਖਿਆ ਹੈ ਤੇ ਤਕਰੀਬਨ ਜਿਨ੍ਹਾਂ ਦੇ ਸੱਤ ਸੜਕਾਂ ਦੇ ਮਿਲਾ ਕੇ 50 ਕੁ ਕਿਲੋਮੀਟਰ ਦੇ ਕਰੀਬ ਬਣਦਾ ਹੈ ਸੱਤਾਂ ਦਾ, ਤੇ ਪ੍ਰਧਾਨ ਮੰਤਰੀ ਯੋਜਨਾ ਦੇ ਵਿੱਚੋਂ ਹੈ ਇਹ, ਤੇ 54 55 ਕਰੋੜ ਦੇ ਕਰੀਬ ਖਰਚਾ ਹੈ।
ਕਿਹੜੇ ਕਿਹੜੇ ਪਿੰਡ ਬਾਈ ਜੀ ਅੱਜ ਤੁਸੀਂ?
ਇਹਦੇ ਪਿੰਡ ਬਹੁਤ ਹੈ ਜੀ, ਮਤਲਬ ਜਿਵੇਂ ਉਰੇ ਦੀਪ ਸਿੰਘ ਵਾਲਾ ਤੋਂ ਉਹ ਕਾਨੇ ਵਾਲੀ, ਫਿਰ ਉਧਰ ਹੈ ਜੀ, ਹਾਂ ਬਹੁਤ ਪਿੰਡ ਹੈ ਜੀ, ਮਤਲਬ ਪੰਜ ਗਰਾਈ ਹੋ ਗਿਆ, ਉੱਥੋਂ ਸਾਰੇ ਮਤਲਬ ਆਵਲਾ
ਤੇ ਬਈ ਸੰਗਤ ਦਾ ਪਿਆਰ ਮਿਲ ਰਿਹਾ ਜੀ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਇੰਨਾ ਪਿਆਰ ਮੈਂ ਤਾਂ ਹਨੇਰੇ 'ਚ ਹੀ ਸੀ ਵੀ ਕੌਮ ਦੇ ਦਿਲ 'ਚ ਸਾਡੇ ਪਰਿਵਾਰ ਲਈ ਇੰਨਾ ਪਿਆਰ ਦਰਦ ਹੈ, ਤੇ ਮੈਨੂੰ ਤਾਂ ਅਸੀਂ ਤਾਂ ਮੈਂ ਤਾਂ ਬਹੁਤ ਸੋਚਦਾ ਸੀ ਵੀ ਕੌਮ ਵਿਸਾਰ ਗਈ ਸ਼ਹੀਦ ਬੇਅੰਤ ਸਿੰਘ ਦੇ ਪਰਿਵਾਰ ਨੂੰ, ਪਰ ਨਹੀਂ।
ਬੋਲੇ ਸੋ ਨਿਹਾਲ।
ਠੀਕ ਹੈ ਜੀ। ਚਲੋ ਇੰਨੀ ਇੱਕ ਦੀ ਬਦਲ ਦੋ, ਉਹ ਉੱਥੇ ਹੀ ਹੈ। ਓਕੇ, ਠੀਕ ਹੈ, ਠੀਕ।
ਵੱਡੇ ਬਾਈ ਆਪਣੇ ਆ ਬਾਈ, ਆ ਬਾਈ, ਆ ਭਿੰਦਰ ਔਲਖ ਜੀ ਬੈਠੇ ਆ, ਤੇ ਬਾਈ ਇਹ ਬਾਈ ਇਹਨਾਂ ਨੇ ਆਪਣੀ ਬਹੁਤ ਮਦਦ ਕੀਤੀ। ਸਮਝ ਲਓ ਜੀ ਮੈਨੂੰ ਭਕਾਈ ਕਰਵਾਈ ਤੇ ਇਹਨਾਂ ਬੰਦਿਆਂ ਨੇ ਕਰਵਾਈ।
ਅੱਛਾ।
ਹਾਂ ਵੀ ਇਹਨਾਂ ਬੰਦਾ ਬਹੁਤ ਵੱਡਾ, ਹੋਰ ਵੀ ਆਪਣੇ ਬੰਦੇ ਸਿੰਘ ਹੈਗੇ ਆ ਜੀ, ਪਰ ਵੀ ਹਾਂ ਵੀ ਬਹੁਤ ਸਾਰੇ ਪਿੰਡ
ਨਾਰਾਜ਼ ਨਾ ਹੋਇਓ ਬਾਈ, ਨਾਰਾਜ਼ ਜਿਨ੍ਹਾਂ ਨੇ ਕੰਮ ਕੀਤਾ, ਕਈ ਵਾਰੀ ਅਗਲਾ ਕਹਿੰਦਾ ਮੇਰਾ ਨਾਰਾਜ਼ ਨਾ ਹੋਇਓ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
ਨਹੀਂ, ਸਾਰੇ ਪਿੰਡ ਨੇ ਮਦਦ ਬਾਈ ਆਹ ਬੰਦੇ ਕੀ ਆਪਣੇ ਬੂਥਾਂ ਦੇ ਬੈਠੇ ਸੀ, ਦੂਜਾ ਅੰਦਰਲੇ ਪਾਸੇ ਏਜੰਟ ਬਣੇ ਹੋਏ
ਬਹੁਤ ਘੱਟ ਸੀ ਬੂਥਾਂ ਦੇ ਇੱਥੇ ਸਾਰੇ ਜੀ।
ਇਹਨੇ ਮਿੰਟੂ ਨੇ ਬਹੁਤ
ਨਹੀਂ ਨਹੀਂ ਬਾਈ, ਮੈਂ ਨਹੀਂ, ਆਪ ਸਹਿਯੋਗ ਹੈ ਜੀ ਇਹਨਾਂ ਦਾ ਸੰਗਤ ਦਾ।
ਨਹੀਂ, ਸਾਰਿਆਂ ਦਾ ਹੀ ਹੈ।
ਆ ਬਈ ਰਣਜੀਤ ਖੜੇ ਹੋਏ ਹੁਣ ਦੱਸ ਨਹੀਂ ਸਕਦੇ।
ਪੂਰਾ ਜ਼ੋਰ ਲਾਇਆ ਜੀ।
ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ। ਦੇਖੋ ਜੇ ਤੁਸੀਂ ਹੰਭਲਾ ਮਾਰਿਆ ਤਾਂ ਹੀ ਜਿੱਤੇ ਆ, ਠੀਕ ਹੈ ਨਾ?
ਚਾਹ ਪੀ ਕੇ ਤੁਰ ਲੱਗੇ, ਚਾਹ ਪੀ ਕੇ।
ਕਈ ਬੰਦੇ ਦਾ ਤਾਂ ਬਹੁਤਾ ਜ਼ੋਰ ਲਾਇਆ।
ਖੜ ਕੇ ਖਿੱਚ ਲੈਂਦੇ ਆ ਸਾਰਿਆਂ ਦੀ, ਆ ਜਾਓ। ਐ ਤਾਂ ਬਹੁਤ ਟਾਈਮ ਲੱਗ ਜਾਣਾ।
ਵੱਡੇ ਬਾਈ, ਇਹ ਆਪਣੇ ਸਿੰਘ ਬੜਾ ਬਾਈ ਸਤਰਾਮ, ਆਓ ਯਾਰ ਇੱਥੇ।
ਆ ਜਾਓ, ਆ ਜਾਓ। ਆ ਜਾਓ, ਆ ਜਾਓ।
ਹਾਂਜੀ, ਆ ਗਿਆ, ਆ ਗਿਆ।
ਠੀਕ, ਠੀਕ। ਧੰਨਵਾਦ।
ਹਾਂਜੀ, ਵੱਡੇ ਬਾਈ, ਆ ਗੁੱਜੂ ਆਪਾਂ ਨੂੰ ਕਰਾ ਦੇ।
ਆ ਜਾਓ ਬਾਈ, ਬਾਹਰ ਕਰਾ ਲੈਂਦੇ ਆ।
ਬਾਹਰ ਕਰ
ਆ ਜਾਓ, ਆ ਜਾਓ, ਬਾਹਰ ਆ ਕਰਾ ਲੈਂਦੇ ਆ।
ਉਹ ਲੈ ਲੈ।
ਜਬ ਕਰਿਓ ਬਾਈ ਜੀ।